ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੱਥੂ ਨੰਗਲ ਦੇ ਲਾਗੇ ਪਿੰਡ ਅਜੈਬ ਵਾਲੀ, ਕੱਥੂ ਨੰਗਲ ਤੋਂ ਮਜੀਠਾ ਰੋਡ ਨੂੰ ਜਿਹੜਾ ਸੜਕ ਜਾਂਦੀ ਹੈ, ਪੰਜਾਂ ਸਾਲਾਂ ਤੋਂ ਜਿਹੜੀ ਆ ਇਹ ਡਰੇਨ ਦਾ ਪੁਲ ਜਿਹੜਾ ਅਜੇ ਤੱਕ ਚਾਲੂ ਨਹੀਂ ਹੋ ਰਿਹਾ। ਦੇਖੋ ਇਹ ਰਸਤੇ ਦਾ ਹਾਲ, ਰਸਤੇ ਦਾ ਹਾਲ ਵੇਖੋ। ਉਰੇ ਆਓ। ਆ ਵੇਖੋ ਗੱਡੀਆਂ ਕਿਸ ਤਰ੍ਹਾਂ ਜਿਹੜੇ ਚਿੱਕੜ ਜਿਹੜੀ ਆ ਆ ਆ ਲੋਕਾਂ ਦਾ ਲੰਘਣ ਦਾ ਜਿਹੜਾ ਰਾਹ ਹੀ ਨਹੀਂ ਆ। ਲੋਕੀ ਜਿਹੜੀ ਆ ਮੌਤ ਦੇ ਵਿੱਚ ਆਪ ਆਪਣੀਆਂ ਗੱਡੀਆਂ ਲੈ ਕੇ ਇੱਕ ਦੂਜੇ ਦੇ ਵਿੱਚ ਜਿਹੜੀ ਆ ਰੋਜ਼ ਐਕਸੀਡੈਂਟ ਹੋ ਰਿਹਾ ਹੈ ਤੇ ਪਬਲਿਕ ਜਿਹੜੀ ਆ ਬਹੁਤ ਜ਼ਿਆਦਾ ਪਰੇਸ਼ਾਨ ਆ। ਇੱਥੇ ਜਿਹੜੀ ਆ ਰੋਜ਼ਾਨਾ ਹੀ ਅ, ਚੋਰੀਆਂ ਵੀ ਹੋ ਰਹੀਆਂ। ਰਾਹ ਵੇਖੋ ਬਹੁਤ ਗੰਦਾ ਤੇ ਜਿਹੜੀ ਆ ਮੌਤ ਦਾ ਜਿਹੜੀ ਆ ਇੱਥੇ ਜਿਹੜੀ ਆ ਡਰੋਨ, ਇੱਥੇ ਲੋਕ ਵਿੱਚ ਵੀ ਜਿਹੜੇ ਆ ਟ੍ਰੇਨ ਦੇ ਵਿੱਚ ਡਿੱਗ ਕੇ ਕਈਆਂ ਦੀਆਂ ਲੱਤਾਂ ਟੁੱਟੀਆਂ, ਕਈਆਂ ਦੀਆਂ ਬਾਹਾਂ ਟੁੱਟੀਆਂ ਤੇ ਕਈਆਂ ਦੀਆਂ ਮੌਤਾਂ ਹੋ ਚੁੱਕੀਆਂ ਹਨ। ਅਜੇ ਤੱਕ ਜਿਹੜਾ ਪੀ ਡਬਲਯੂ ਡੀ ਜਿਹੜਾ ਵਿਭਾਗ ਆ, ਉਹ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੈ ਤੇ ਲੋਕਾਂ ਦਾ ਲੰਘਣਾ ਆਉਣਾ ਜਾਣਾ, ਲੋਕਾਂ ਦੀਆਂ ਗੱਡੀਆਂ ਟੁੱਟ ਰਹੀਆਂ ਹਨ।
ਸਹੀ ਗੱਲ ਸਰ, ਇਹ ਛੇ ਮਹੀਨੇ ਹੋ ਗਏ ਸਾਰੇ ਗਏ, ਸਾਲ ਦੋ ਸਾਲ ਵੀ ਨਹੀਂ ਬਣਨਾ ਮੇਰੇ ਹਿਸਾਬ ਨਾਲ, ਜਿੱਦਾਂ ਦੇ ਇਹਨਾਂ ਦੇ ਲੱਛਣ ਆ।
ਇਹ ਵੇਖੋ ਕਿਸ ਤਰ੍ਹਾਂ ਜਿਹੜੀ ਆ ਚਿੱਕੜ। ਇਹ ਪਹਿਲੋਂ ਪਹਿਲੋਂ ਜਿਹੜਾ ਵਿਭਾਗ ਨੇ ਜਿਹੜਾ ਸਰੀਆ ਵੀ ਜਿਹੜਾ ਕੰਡਮ ਪਾਇਆ ਸੀ ਤੇ ਹੁਣ ਅਜੇ ਫੇਰ ਕੱਸੂ ਕੰਮੇ ਵਾਂਗੂ ਜਿਹੜੀ ਆ ਇਹ ਪੁਲ ਜਿਹੜਾ ਬਣ ਰਿਹਾ ਹੈ।
ਸਾਲ ਸਾਰਾ ਗੱਡੀਆਂ ਟੁੱਟੀਆਂ, ਪਤਾ ਨਹੀਂ ਕਿੱਥੇ ਕਿੱਥੇ ਲੋਕਾਂ ਦੇ ਨੁਕਸਾਨ ਹੋਏ ਆ ਸਾਰੇ ਇੱਥੇ।
ਇਹ ਇਹ ਲੱਖਾਂ ਹੀ ਲੋ ਗੱਡੀਆਂ ਦਾ ਜਿਹੜਾ ਨੁਕਸਾਨ ਹੋ ਰਿਹਾ ਤੇ ਬਹੁਤ ਪਬਲਿਕ ਜਿਹੜੀ ਆ ਪਰੇਸ਼ਾਨ ਆ। ਤੇ ਬੀਬਾ ਗਨੀਨ ਕੌਰ ਮਜੀਠੀਆ ਸਾਹਿਬ ਨੇ ਵੀ ਇਹ ਪੁਲ ਬਾਰੇ ਜਿਹੜੀ ਆ ਵਿਧਾਨ ਸਭਾ 'ਚ ਵੀ ਆਵਾਜ਼ ਉਠਾਈ ਸੀ। ਵੇਖੋ ਲੋਕ ਕਿਸ ਤਰ੍ਹਾਂ ਜਿਹੜੀ ਉੱਤੋਂ ਦੀ ਘੁੰਮ ਘੁੰਮ ਕੇ ਤੇ ਬਹੁਤ ਹੀ ਖਤਰਨਾਕ ਜਿਹੜੇ ਪਾਸੇ ਜਿਹੜੀ ਆ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਗੱਡੀਆਂ ਜਿਹੜੀਆਂ ਲੰਘ ਰਹੀਆਂ ਹਨ। ਤੇ ਪੰਜਾਂ ਸਾਲਾਂ ਤੋਂ ਇਹ ਪੁਲ ਜਿਹੜਾ ਬਣ ਨਹੀਂ ਰਿਹਾ। ਮੁੱਖ ਮੰਤਰੀ ਭ- ਭਗਵੰਤ ਮਾਨ ਇਹਦਾ ਜਵਾਬ ਦੇਵੇ, ਨਹੀਂ ਤੇ ਇੱਥੇ ਪੱਕਾ ਮੋਰਚਾ ਜਿਹੜੀ ਆ ਅਜੈਬ ਵਾਲੀ ਪੁਲ ਦੇ ਉੱਤੇ ਜਿਹੜੀ ਆ ਸਾਰਾ ਮਜੀਠੇ ਹਲਕੇ ਦੇ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਇੱਥੇ ਜਿਹੜੀ ਆ ਅਹ, ਮੋਰਚਾ ਲਾਇਆ ਜਾਏਗਾ। ਪਹਿਲ ਦੇ ਆਧਾਰ ਤੇ ਜਿਹੜੀ ਆ ਇਹ ਪ- ਕੱਚੇ ਥਾਂ ਤੇ ਜਿਹੜੀ ਆ ਪੱਕੀ ਸੜਕ ਜਿਹੜੀ ਆ ਵਧੀਆ ਤੌਰ ਤੇ ਜਿਹੜੀ ਆ ਰੀਮਸ ਪਾ ਕੇ ਚੌੜੀ ਜਿਹੜੀ ਆ ਅਹ, ਰਸਤਾ ਬਣਾਇਆ ਜਾਵੇ। ਤੇ ਆ ਜਿਹੜਾ ਮੌਤ ਦਾ ਖੂਹ ਜਿਹੜਾ ਬਣਿਆ ਹੋਇਆ ਹੈ, ਲੋ- ਔਰ ਉਹਨਾਂ ਦੇ ਰੋਜ਼ਾਨਾ ਐਕਸੀਡੈਂਟ ਹੋ ਰਹੇ ਹਨ, ਲੱਤਾਂ ਬਾਹਾਂ ਟੁੱਟ ਰਹੀਆਂ, ਉਹਨਾਂ ਤੋਂ ਜਿਹੜੀ ਆ ਨਿਜਾਤ ਮਿਲ ਸਕੇ। ਛੋਟੀ ਬਣੀ ਹੈ ਕਿ।